ਆਸਾ। ਪਾਰਬ੍ਰਹਮੁ ਜਿ ਚੀਨ੍ਸੀ ਆਸਾ ਤੇ ਨ ਭਾਵਸੀ। ਰਾਮਾ ਭਗਤਹ ਚੇਤੀਅਲੇ ਅਚਿੰਤ ਮਨ ਰਾਖਸੀ। ਕੈਸੇ ਮਨ ਤਰਹਿਗਾ ਰੇ ਸੰਸਾਰ ਸਾਗਰ ਬਿਖੈ ਕੋ ਬਨਾ। ਝੂਠੀ ਮਾਇਆ ਦੇਖ ਕੈ ਭੂਲਾ ਰੇ ਮਨਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 486। ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਨਾਮਦੇਵ ਜੀਓ ਕਾ ਪੰਜਵਾਂ ਬਚਨ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਪਾਰਬ੍ਰਹਮੁ ਜਿ ਚੀਨ੍ਸੀ ਆਸਾ ਤੇ ਨ ਭਾਵਸੀ। ਰਾਮਾ ਭਗਤਹ ਚੇਤੀਅਲੇ ਅਚਿੰਤ ਮਨ ਰਾਖਸੀ। ਪਾਰਬ੍ਰਹਮੁ ਜਿ ਚੀਨ੍ਸੀ, ਅਰਥਾਤ ਕਿ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਅਥਵਾ ਭਗਤ ਜਨ ਉਸ ਪਾਰਬ੍ਰਹਮ ਪਰਮੇਸ਼ਰ ਜੀ ਨੂੰ ਚੀਨ੍ਸੀ, ਅਰਥਾਤ ਕਿ ਸਮੁੱਚੇ ਪਸਾਰੇ ਦੇ ਵਿੱਚੋਂ ਪਛਾਣ ਲੈਣਗੇ ਅਥਵਾ ਜਾਣ ਲੈਣਗੇ। ਮਹਾਰਾਜ ਕਹਿੰਦੇ, ਆਸਾ ਤੇ ਨਾ ਭਾਵਸੀ, ਅਰਥਾਤ ਕਿ ਫਿਰ ਉਹਨਾਂ ਭਗਤ ਜਨਾਂ ਨੂੰ ਮਾਇਕ ਪਦਾਰਥਾਂ ਦੀਆਂ ਆਸਾਂ ਚੰਗੀਆਂ ਨਹੀਂ ਲੱਗਣਗੀਆਂ, ਭਾਉਣਗੀਆਂ ਨਹੀਂ ਭਾਈ। ਜਿਵੇਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਫਰਮਾਨ ਹੈ ਨਾ, ਕਹਿੰਦੇ, ਆਸ਼ਿਕ ਆਸਾ ਬਾਹਰਾ ਮੂਮਨ ਵੱਡੀ ਆਸ। ਕਿ ਜਿਹੜਾ ਰੱਬ ਦਾ ਆਸ਼ਿਕ ਹੁੰਦਾ, ਉਹ ਤੇ ਆਸ਼ਾਵਾਂ ਤੋਂ ਬਾਹਰਾ ਹੁੰਦਾ ਹੈ, ਆਸਾਂ ਤੋਂ ਸੱਖਣਾ ਹੁੰਦਾ, ਵਿਰਵਾ ਹੁੰਦਾ। ਪਰ ਮੇਰੇ ਮਨ 'ਚ ਤੇ ਬਹੁਤ ਵੱਡੀਆਂ ਵੱਡੀਆਂ ਆਸਾਂ ਨੇ ਪਾਤਸ਼ਾਹ ਜੀ। ਜਿਵੇਂ ਫਰੀਦ ਜੀ ਕਹਿੰਦੇ ਨੇ ਨਾ, ਆਇਓ ਬੰਦਾ ਦੁਨੀ ਵਿੱਚ ਵਤ ਆਸੂਣੀ ਬੰਨ੍ਹ। ਆਸਾਂ ਦੀ ਪੰਡ ਬੰਨ੍ਹ ਕੇ ਲਿਆਇਆ ਬੰਦਾ ਜਦੋਂ ਦੁਨੀਆ ਦੇ ਵਿੱਚ ਆਇਆ ਨਾ, ਆਸਾ ਆਵੈ ਮਨਸ਼ਾ ਜਾਏ। ਆਸਾਂ ਹੀ ਇੱਥੇ ਲੈ ਕੇ ਆਈਆਂ ਨੇ ਜੀਵ ਨੂੰ, ਮਨਸ਼ਾ ਅੱਗੇ ਲੈ ਜਾਂਦੀ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਫਰਮਾਨ ਹੈ, ਵਾਰਾਂ ਥੀਂ ਵਧੀਕ ਦੇ ਵਿੱਚ ਇੱਕ ਸ਼ਲੋਕ, ਕਹਿੰਦੇ, ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਏ। ਅੱਜ ਤਾਈਂ ਕਿਸੇ ਨੇ ਇਹ ਨਹੀਂ ਆਖਿਆ ਮੈਂ ਜੀ ਜੀ ਕੇ ਰੱਜ ਗਿਆ, ਮੈਨੂੰ ਲੈ ਜਾ। ਜਾਂ ਕੋਈ ਆਪਣੀ ਮੰਜ਼ਿਲ ਨੂੰ ਅੱਪੜ ਕੇ ਨਹੀਂ ਗਿਆ, ਕਿਸੇ ਨੇ ਇਹ ਨਹੀਂ ਆਖਿਆ ਮੇਰੀਆਂ ਆਸਾਂ ਪੂਰੀਆਂ ਹੋ ਗਈਆਂ। ਕਿਸੇ ਵਿਰਲੇ ਦੀ ਹੀ ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਹੈ। ਭਾਈ, ਜਿਹੜੇ ਪਾਰਬ੍ਰਹਮ ਪਰਮੇਸ਼ਰ ਨੂੰ ਪਛਾਣ ਲੈਂਦੇ ਨੇ, ਮਹਾਰਾਜ ਕਹਿੰਦੇ ਉਹਨਾਂ ਨੂੰ ਜਿਹੜੀਆਂ ਆਸ਼ਾਵਾਂ ਨੇ ਉਹ ਭਾਉਂਦੀਆਂ ਨਹੀਂ। ਪਾਰਬ੍ਰਹਮੁ ਜਿ ਚੀਨ੍ਸੀ ਆਸਾ ਤੇ ਨ ਭਾਵਸੀ।
ਰਾਮਾ ਭਗਤਹ ਚੇਤੀਅਲੇ ਅਚਿੰਤ ਮਨ ਰਾਖਸੀ। ਰਾਮਾ ਭਗਤਹ ਚੇਤੀਅਲੇ ਅਰਥਾਤ ਕਿ ਉਸ ਰਮੇ ਹੋਏ ਰਾਮ ਜੀ ਦੇ ਭਗਤ, ਜਿਹੜੇ ਉਸ ਰਾਮ ਜੀ ਨੂੰ ਚੇਤੀਅਲੇ ਅਰਥਾਤ ਚੇਤੇ ਕਰਦੇ ਹਨ, ਯਾਦ ਕਰਦੇ ਹਨ। ਮਹਾਰਾਜ ਕਹਿੰਦੇ ਅਚਿੰਤ ਮਨ ਰਾਖਸੀ, ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਅਥਵਾ ਰਾਮ ਜੀ ਫਿਰ ਖੁਦ ਹੀ ਉਹਨਾਂ ਭਗਤ ਜਨਾਂ ਦੇ ਮਨ ਨੂੰ ਅਚਿੰਤ ਭਾਵ ਕਿ ਚਿੰਤਾਵਾਂ, ਝੋਰਿਆਂ ਤੋਂ, ਓਖਲਿਆਂ ਜਾਂ ਫਿਕਰਾਂ ਤੋਂ ਰਹਿਤ ਰੱਖੇਗਾ। ਜਿਵੇਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦਾ ਸ਼ਲੋਕ ਹੈ ਨਾ, ਕਹਿੰਦੇ ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ। ਕਹਿੰਦੇ ਜਲ ਮੈਂ ਜੰਤ ਉਪਾਇਨ ਤਿਨਾ ਵੀ ਰੋਜੀ ਦੇ, ਪਾਣੀ 'ਚ ਜੰਤ ਪੈਦਾ ਕੀਤੇ ਉਹਨਾਂ ਨੂੰ ਵੀ ਤਾਂ ਰੋਟੀ ਦਿੰਦਾ ਹੀ ਆ, ਚਿੰਤਾ ਕਾਹਤੋਂ ਕਰਦਾ ਪਾਤਸ਼ਾਹ ਕਹਿੰਦੇ। ਕਹਿੰਦੇ ਉੱਥੇ ਹੱਟ ਨਾ ਚੱਲਈ ਨਾ ਕੋ ਕਿਰਸ ਕਰੇ, ਉੱਥੇ ਕਿਹੜੀਆਂ ਹੱਟੀਆਂ ਨੇ, ਨਾ ਕੋਈ ਖੇਤੀ ਕਰਦਾ। ਕਹਿੰਦੇ ਸੌਦਾ ਮੂਲ ਨਾ ਹੋਵਈ ਨਾ ਕੋ ਲਏ ਨਾ ਦੇ, ਉੱਥੇ ਤੇ ਸੌਦਾ ਵੀ ਬਿਲਕੁਲ ਨਹੀਂ ਹੁੰਦਾ, ਨਾ ਕੋਈ ਦਿੰਦਾ ਕੋਈ ਚੀਜ਼ ਤੇ ਨਾ ਲੈਂਦਾ, ਵਣਜ ਵਪਾਰ ਵੀ ਨਹੀਂ ਹੁੰਦਾ। ਮਹਾਰਾਜ ਕਹਿੰਦੇ ਉੱਥੇ ਫਿਰ ਰੋਜੀ ਰੋਟੀ ਕਿਵੇਂ ਚੱਲਦੀ ਹੈ? ਪਾਤਸ਼ਾਹ ਕਹਿੰਦੇ ਜੀਆਂ ਕਾ ਆਹਾਰ ਜੀ ਖਾਣਾ ਇਹੋ ਕਰੇ। ਉੱਥੇ ਵੱਡੇ ਜੀਵ ਛੋਟੇ ਜੀਵਾਂ ਨੂੰ ਖਾਈ ਜਾਂਦੇ ਨੇ। ਵਿੱਚ ਉਪਾਏ ਸਾਇਰਾਂ ਤੇ ਨਾ ਵਿਸਾਰ ਕਰੇ, ਜਿਹੜੇ ਸਮੁੰਦਰਾਂ 'ਚ ਪੈਦਾ ਕੀਤੇ ਉਹਨਾਂ ਦੀ ਵੀ ਖਬਰ ਲੈਂਦਾ। ਇਸ ਕਰਕੇ ਕਹਿੰਦੇ ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ। ਚਿੰਤਾ ਕਿਉਂ ਕਰਦੇ ਜੇ, ਚਿੰਤਾ ਤੇ ਪਰਮੇਸ਼ਰ ਨੂੰ ਹੈ ਤੁਹਾਡੀ। ਸੋ ਮਹਾਰਾਜ ਕਹਿੰਦੇ ਜਿਹੜੇ ਭਗਤ ਰਾਮ ਨੂੰ ਚੇਤੇ ਕਰਦੇ ਨੇ ਉਹਨਾਂ ਦੇ ਮਨ ਨੂੰ ਮਹਾਰਾਜ ਨਿਸ਼ਚਿੰਤ ਰੱਖਦੇ ਨੇ, ਬੇਪਰਵਾਹ ਰੱਖਦੇ ਨੇ, ਬੇਖੌਫ ਰੱਖਦੇ ਨੇ। ਰਾਮਾ ਭਗਤਹ ਚੇਤੀਅਲੇ ਅਚਿੰਤ ਮਨ ਰਾਖਸੀ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਕੈਸੇ ਮਨ ਤਰੇਗਾ ਰੇ ਸੰਸਾਰ ਸਾਗਰ ਬਿਖੈ ਕੋ ਬਨਾ। ਝੂਠੀ ਮਾਇਆ ਦੇਖ ਕੇ ਭੂਲਾ ਰੇ ਮਨਾ। ਰਹਾਉ। ਕੈਸੇ ਮਨ ਤਰੇਗਾ ਰੇ ਅਰਥਾਤ ਕਿ ਹੇ ਮੇਰੇ ਮਨਾ, ਤੂੰ ਭਲਾ ਕਿਸ ਤਰ੍ਹਾਂ ਤਰ ਜਾਵੇਂਗਾ, ਕਾਹਦੇ ਤੋਂ? ਕਹਿੰਦੇ ਸੰਸਾਰ ਸਾਗਰ ਬਿਖੈ ਕੋ ਬਨਾ, ਜਿਹੜਾ ਸੰਸਾਰ ਰੂਪੀ ਸਮੁੰਦਰ ਹੈ ਨਾ, ਬਿਖੈ ਕੋ ਬਨਾ ਅਰਥਾਤ ਕਿ ਜਿਹਦੇ 'ਚ ਵਿਸ਼ਿਆਂ ਰੂਪ ਪਾਣੀ ਹੈ, ਜਾਂ ਫਿਰ ਬਿਖੈ ਕੋ ਬਨਾ ਅਰਥਾਤ ਕਿ ਜਿਹੜਾ ਕੇਵਲ ਵਿਸ਼ਿਆਂ ਦਾ ਹੀ ਬਣਿਆ ਹੋਇਆ ਹੈ, ਉਸ ਸੰਸਾਰ ਰੂਪੀ ਸਮੁੰਦਰ ਨੂੰ ਤੂੰ ਭਲਾ ਕਿਸ ਤਰ੍ਹਾਂ ਤਰ ਜਾਵੇਂਗਾ? ਮਹਾਰਾਜ ਕਹਿੰਦੇ, ਕਿਉਂਕਿ ਪਾਤਸ਼ਾਹ ਕਹਿੰਦੇ ਝੂਠੀ ਮਾਇਆ ਦੇਖ ਕੇ ਭੂਲਾ ਰੇ ਮਨਾ। ਰਹਾਉ। ਝੂਠੀ ਮਾਇਆ ਦੇਖ ਕੇ ਭੂਲਾ ਰੇ ਮਨਾ, ਅਰਥਾਤ ਕਿ ਹੇ ਮੇਰੇ ਮਨਾ, ਤੂੰ ਇਸ ਝੂਠੀ ਅਥਵਾ ਛਿਣ ਭੰਗਰ ਮਾਇਆ ਨੂੰ ਦੇਖ ਕੇ ਭੁੱਲਾ ਜੂ ਫਿਰਦਾ। ਸੋ ਇਸ ਕਰਕੇ ਸੰਸਾਰ ਰੂਪੀ ਸਮੁੰਦਰ ਨੂੰ ਕਦਾਚਿਤ ਵੀ ਤਰ ਨਹੀਂ ਸਕਦਾ, ਪਾਤਸ਼ਾਹ ਕਹਿੰਦੇ। ਸੋ ਵਿਸ਼ਰਾਮ ਦੇ ਕੇ ਅੱਗੋਂ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਛੀਪੇ ਕੇ ਘਰ ਜਨਮ ਦੈਲਾ ਗੁਰ ਉਪਦੇਸ਼ ਪਹਿਲਾ।
ਸੰਤਹ ਕੈ ਪਰਸਾਦਿ ਨਾਮਾ ਹਰਿ ਭੇਟੁਲਾ। ਛੀਪੇ ਕੇ ਘਰ ਜਨਮ ਦੈਲਾ, ਅਰਥਾਤ ਕਿ ਬੇਸ਼ੱਕ ਉਸ ਪਰਮੇਸ਼ਰ ਜੀ ਨੇ ਮੈਨੂੰ ਮੇਰੇ ਕੀਤੇ ਹੋਏ ਕਰਮਾਂ ਦੇ ਮੁਤਾਬਕ, ਕਰਮੀ ਆਵੈ ਕੱਪੜਾ ਦੇ ਮੁਤਾਬਕ, ਉੱਚ ਕੋਟੀ ਲੋਕਾਂ ਦੇ ਦੁਆਰਾ ਨੀਚ ਆਖੇ ਜਾਣ ਵਾਲੇ ਛੀਂਬਿਆਂ ਦੇ ਘਰ 'ਚ ਜਨਮ ਦਿੱਤਾ ਹੈ, ਜਨਮ ਦੈਲਾ। ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਗੁਰ ਉਪਦੇਸ ਭੈਲਾ, ਅਰਥਾਤ ਕਿ ਇਸ ਦੇ ਬਾਵਜੂਦ ਵੀ ਮੈਨੂੰ ਗੁਰੂ ਮਹਾਰਾਜ ਜੀਆਂ ਦਾ ਉਪਦੇਸ਼ ਮਿਲਿਆ ਹੈ, ਗੁਰੂ ਮਹਾਰਾਜ ਜੀਆਂ ਦੀ ਸਿੱਖਿਆ ਮਿਲੀ ਹੈ, ਮੈਨੂੰ ਦੀਖਿਆ ਮਿਲੀ ਹੈ। ਔਰ ਇਹਦਾ ਕੀ ਲਾਭ ਹੋਇਆ ਹੈ? ਮਹਾਰਾਜ ਕਹਿੰਦੇ, ਸੰਤਹ ਕੈ ਪਰਸਾਦਿ ਨਾਮਾ ਹਰਿ ਭੇਟੁਲਾ। ਅਰਥਾਤ ਕਿ ਉਹਨਾਂ ਸੰਤ ਜਨਾਂ ਦੀ ਪ੍ਰਸਾਦ ਅਰਥਾਤ ਕਿਰਪਾ ਦੇ ਸਦਕਾ ਮੈਨੂੰ ਨਾਮੇ ਨੂੰ ਅਥਵਾ ਨਾਮਦੇਵ ਨੂੰ ਹਰੀ ਜੀ ਮਿਲ ਪਿਆ, ਭੇਟ ਵਾਰਤਾ ਹੋਈ ਮੇਰੀ ਹਰੀ ਜੀ ਦੇ ਨਾਲ। ਕਹਿੰਦੇ, ਛੀਪੇ ਕੇ ਘਰ ਜਨਮ ਦੈਲਾ, ਗੁਰ ਉਪਦੇਸ ਭੈਲਾ। ਸੰਤਹ ਕੈ ਪਰਸਾਦਿ ਨਾਮਾ ਹਰਿ ਭੇਟੁਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।